ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਆਪਾਂ ਜ਼ਿਕਰ ਕੀਤਾ ਹੈ ਤੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਭੇਜਿਆ ਸੀ ਇੱਕ ਵਾਰ, ਕੁਝ ਪੈਸੇ ਦੇ ਦਿੱਤੇ ਤੇ ਪੈਸੇ ਦੇ ਕੇ ਆਖਿਆ ਕਿ ਇੱਕ ਸੱਚ ਲੈ ਕੇ ਆਉਣਾ ਤੇ ਇੱਕ ਝੂਠ ਲੈ ਕੇ ਆਉਣਾ ਹੈ। ਤੇ ਭਾਈ ਮਰਦਾਨਾ ਜੀ ਕਈ ਜਗ੍ਹਾ ਤੇ ਜਾ ਕੇ ਸੱਚ ਤੇ ਝੂਠ ਦੀ ਮੰਗ ਕਰਦੇ ਨੇ ਕਿ ਸੱਚ ਮਿਲ ਜਾਵੇ, ਝੂਠ ਮਿਲ ਜਾਵੇ। ਦੁਕਾਨਾਂ ਤੇ ਗਏ, ਕਈ ਦੁਕਾਨਦਾਰਾਂ ਨੇ ਇਨਕਾਰ ਕਰ ਦਿੱਤਾ ਕਿ ਸੱਚ ਤੇ ਝੂਠ ਸਾਡੇ ਕੋਲੇ ਨਹੀਂ ਹੈ। ਕਹਿੰਦੇ ਕੋਈ ਐਸੀ ਚੀਜ਼ ਹੀ ਨਹੀਂ ਹੁੰਦੀ। ਤੇ ਉੱਥੇ ਇੱਕ ਹੀਰਿਆਂ ਦਾ ਜਿਹੜਾ ਜਵਾਹਰੀ ਹੈ, ਸੁਨਿਆਰ ਹੈ, ਉਹਦੇ ਕੋਲੇ ਭਾਈ ਮਰਦਾਨਾ ਜੀ ਜਾ ਕੇ ਪੁੱਛਦੇ ਨੇ ਕਿ ਸੱਚ ਤੇ ਝੂਠ ਦੇ ਦਿਓ। ਤੇ ਉਹ ਜਵਾਹਰੀ ਨੇ ਪੈਸੇ ਰੱਖ ਲਏ ਤੇ ਆਖਿਆ ਕਿ ਜਿਹੜਾ ਜਿਉਣਾ ਹੈ ਉਹ ਝੂਠ ਹੈ ਤੇ ਮਰਨਾ ਸੱਚ ਹੈ। ਇਹ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਜਾ ਕੇ ਭਾਈ ਮਰਦਾਨਾ ਜੀ ਨੇ ਦੱਸਿਆ ਨਾ ਕਿ ਮੈਂ ਬੜੀਆਂ ਜਗ੍ਹਾ ਤੇ ਜਾ ਕੇ ਲੱਭਣ ਦਾ ਯਤਨ ਕੀਤਾ ਕਿ ਹਰ ਇੱਕ ਦੁਕਾਨ ਤੇ ਜਾ ਕੇ ਪੁੱਛਿਆ ਕਿ ਸੱਚ ਕੀ ਹੈ, ਝੂਠ ਕੀ ਹੈ, ਤੇ ਕਹਿੰਦੇ ਇੱਕ ਜਵਾਹਰੀ ਨੇ ਮੈਨੂੰ ਆਖਿਆ ਕਿ ਮਰਨਾ ਜਿਹੜਾ ਸੱਚ ਹੈ ਤੇ ਜਿਉਣਾ ਜਿਹੜਾ ਝੂਠ ਹੈ, ਕਿਉਂਕਿ ਬੰਦੇ ਨੇ ਭਾਈ ਇਸ ਸੰਸਾਰ ਦੇ ਵਿੱਚੋਂ ਚਲੇ ਜਾਣਾ ਹੈ। ਕਦੇ ਬੰਦਾ ਇਸ ਸੰਸਾਰ ਦੇ ਵਿੱਚ ਦਾਅਵਾ ਨਹੀਂ ਕਰ ਸਕਦਾ ਕਿ ਮੈਂ ਇਸ ਸੰਸਾਰ ਦੇ ਵਿੱਚ ਰਹਾਂਗਾ ਹੀ ਰਹਾਂਗਾ।